ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। Hope all doing well. ਮੈਂ ਡਾਈਟੀਸ਼ੀਅਨ CHETNA ਤੇ ਅੱਜ ਬਹੁਤ ਹੀ ਇੱਕ ਚੰਗੀ ਜਿਹੀ ਸਿੱਖਿਆ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ, that is gratitude, ਯਾਨੀ ਕਿ ਸ਼ੁਕਰਾਨਾ ਕਰਨਾ ਉਸ ਸੱਚੇ ਪਾਤਸ਼ਾਹ ਦਾ ਜਿਹਨੇ ਸਾਨੂੰ ਜ਼ਿੰਦਗੀ ਬਖਸ਼ੀ, ਇੱਕ ਨਵਾਂ ਦਿਨ ਬਖਸ਼ਿਆ, ਇੱਕ ਨਵੇਂ ਸਾਹ ਬਖਸ਼ੇ, ਤਿੰਨ ਟਾਈਮ ਦੀ ਰੋਟੀ ਬਖਸ਼ੀ, ਹਰ ਚੀਜ਼ ਲਈ ਸ਼ੁਕਰਾਨਾ। ਛਿਆਹਠ ਦਿਨ ਦਾ ਇਹ ਸ਼ੁਕਰਾਨਾ ਇੱਕ ਵਾਰ ਕਰਕੇ ਦੇਖੋ, ਤੁਹਾਡੀ ਇਹ ਆਦਤ ਬਣ ਜਾਏਗੀ। ਤੁਹਾਡੇ ਲਾਈਫ ਸਟਾਈਲ ਦੇ ਵਿੱਚ ਇਹ ਚੀਜ਼ਾਂ ਬਹੁਤ ਜ਼ਰੂਰੀ ਹਨ। ਕੁਛ ਨਹੀਂ ਕਰਨਾ, ਹਰ ਰੋਜ਼ ਤਰੀਕ ਪਾ ਲਓ, ਦਿਨ ਪਾ ਲਓ ਤੇ ਤੁਸੀਂ ਜਿਵੇਂ ਮੈਂ ਲਿਖਿਆ ਇੱਦਾਂ ਲਿਖ ਸਕਦੇ, ਜੋ ਮੈਂ ਬੋਲਿਆ, ਜੋ ਵੀ ਤੁਸੀਂ ਆਪਣੀ ਦਿਨਚਰਿਆ ਦੇ ਵਿੱਚ ਕੀਤਾ, ਤੁਹਾਨੂੰ ਕੁਛ ਚੰਗਾ ਮਹਿਸੂਸ ਹੋਇਆ, ਤੁਸੀਂ ਸਾਈਕਲ ਚਲਾਇਆ, ਕਾਰ ਚਲਾਇਆ, ਤੁਸੀਂ ਰੋਟੀ ਪਕਾਈ, ਤੁਸੀਂ ਬੱਚਿਆਂ ਨਾਲ ਹੱਸ ਕੇ ਗੱਲ ਕੀਤੀ, ਇਹ ਸਭ ਦਾ ਸ਼ੁਕਰਾਨਾ ਕਰੋ। ਪੰਜ ਪੁਆਇੰਟ ਬਣਾਓ ਔਰ ਉਸ ਦਿਨ ਨੂੰ ਪੰਜਾਬੀ, ਹਿੰਦੀ, ਇੰਗਲਿਸ਼ ਕਿਸੇ 'ਚ ਵੀ ਲਿਖ ਸਕਦੇ। ਦੂਜੇ ਨੰਬਰ ਤੇ ਤੁਸੀਂ I am happier, I am healthier, I am stronger, I am confident, ਇਹ ਲਿਖ ਕੇ ਪੂਰਾ ਪੇਜ ਭਰਨਾ। ਮੈਂ ਇਹ ਚੀਜ਼ਾਂ ਰੈਗੂਲਰ ਲਿਖਦੀ ਹਾਂ। ਸ਼ੁਕਰਾਨਾ ਲਿਖਦੀ ਨੂੰ ਮੈਨੂੰ ਤੇਰਾਂ ਦਿਨ ਹੋਏ ਹੈ, ਲੇਕਿਨ ਇਹ ਚੀਜ਼ਾਂ ਲਿਖਦੀ ਨੂੰ ਮੈਨੂੰ ਪੰਦਰਾਂ ਤੋਂ ਵੀਹ ਦਿਨ ਤੋਂ ਉੱਤੇ ਹੋ ਚੁੱਕਾ। ਔਰ ਇਹ ਚੀਜ਼ਾਂ ਤੁਹਾਨੂੰ ਸਕੂਨ ਦਿੰਦੀਆਂ, ਤੁਹਾਡੀ ਲਾਈਫ ਸਟਾਈਲ 'ਚ ਤਬਦੀਲੀ ਕਰਨ ਦੀ ਇੱਕ ਟਰਾਂਸਫੋਰਮੇਸ਼ਨ ਦਿੰਦੀਆਂ, ਤੁਹਾਡੇ 'ਚ ਕੌਨਫੀਡੈਂਸ ਬਿਲਡ ਕਰਦੀਆਂ, ਤੁਹਾਨੂੰ ਹੈਲਦੀ ਫੀਲ ਕਰਾਉਂਦੀਆਂ, ਖੁਸ਼ ਫੀਲ ਕਰਾਉਂਦੀਆਂ, ਸਟਰੋਂਗ ਫੀਲ ਕਰਾਉਂਦੀਆਂ। ਦੂਜੇ ਨੰਬਰ ਤੇ ਤੁਸੀਂ, ਮੈਂ ਉਦੋਂ ਵੀ ਵੀਡੀਓ 'ਚ ਦੱਸਿਆ ਸੀ, I am sorry, please forgive me, thank you, I love you, ਯਾਨੀ ਕਿ ਮੈਨੂੰ ਮਾਫ ਕਰ ਦਿਓ, ਠੀਕ ਹੈ, ਮੈਨੂੰ ਸੌਰੀ ਦੇ ਦਿਓ, ਮੈਨੂੰ ਮਾਫ ਕਰ ਦਿਓ, ਮੈਂ ਧੰਨਵਾਦੀ ਹਾਂ ਤੇ ਮੈਂ ਬਹੁਤ ਪਿਆਰ ਕਰਦੀ ਹਾਂ। ਕਿਸ ਨੂੰ? ਆਪਣੇ ਸਬਕੌਂਸ਼ੀਅਸ ਮਾਈਂਡ ਨੂੰ ਇਹ ਰੀਅਲਾਈਜ਼ ਕਰਾਉਣਾ ਆ ਕਿ ਤੇਰੇ ਬਗੈਰ ਅਸੀਂ ਕੁਛ ਨਹੀਂ, ਕਿਉਂਕਿ ਇਸ ਸਬਕੌਂਸ਼ੀਅਸ ਮਾਈਂਡ ਨੇ ਹੀ ਸਾਡਾ ਬੇੜਾ ਗਰਕ ਕੀਤਾ ਹੋਇਆ, ਸਾਨੂੰ ਡਿਪਰੈਸ਼ਨ ਦਿੱਤਾ ਹੋਇਆ, ਸਾਨੂੰ ਚਿੰਤਾ ਦਿੱਤੀ ਹੋਈ ਹੈ, ਸਾਨੂੰ ਖੁਸ਼ ਨਹੀਂ ਰਹਿਣ ਦਿੰਦੇ। ਤੁਸੀਂ ਦੇਖ ਸਕਦੇ ਹੋ ਮੈਂ ਕਿਵੇਂ ਲਿਖਦੀ ਹਾਂ। ਫਿਰ ਤੁਸੀਂ ਅੰਤ ਦੇ ਵਿੱਚ ਜੋ ਵੀ ਸ਼ੁਕਰਾਨਾ ਉਸ ਰੱਬ ਨੂੰ ਕਰਦੇ ਹੋ, ਜੈ ਸ਼੍ਰੀ ਰਾਮ ਲਿਖਦੇ ਹੋ, ਜੈ ਹਨੂੰਮਾਨ ਜੀ ਲਿਖਦੇ ਹੋ, ਓਮ ਨਮः ਸ਼ਿਵਾਏ ਲਿਖਦੇ ਹੋ, ਜੈ ਗੁਰੂ ਜੀ ਲਿਖਦੇ ਹੋ, ਜੈ ਨਾਨਕ ਲਿਖਦੇ ਹੋ, ਜੋ ਵੀ ਤੁਸੀਂ ਆਪਣਾ ਮੰਤਰ ਜਾਪ ਕਰਦੇ ਹੋ, ਤੁਸੀਂ ਉਹ ਲਿਖ ਸਕਦੇ ਹੋ। ਇਹ ਪੇਜ ਨੂੰ ਜ਼ਰੂਰ ਲਿਖਿਆ ਕਰੋ, ਕਿਉਂਕਿ ਬੋਲਣ ਲੱਗੇ ਤਾਂ ਸਾਨੂੰ ਇੰਨਾ ਨਹੀਂ ਪਤਾ ਲੱਗਦਾ, ਅਸੀਂ ਸੋਚਦੇ ਹਾਂ ਜਾਪ ਕੀਤਾ ਸੀ, ਕੀਤਾ ਸੀ। ਇਹ ਲਿਖਿਆ ਹੀ ਜਾਪ ਹੈ। ਇਹਨੂੰ ਜ਼ਰੂਰ ਟਰਾਈ ਕਰੋ, ਫਿਰ ਮੈਨੂੰ ਦੱਸਿਓ।